Good work, Alexa.
ਗੱਡੀ।
ਮੈਂ ਪੰਜਾਬੀ 'ਚ ਬੋਲਦਾ।
अरे कहना क्या चाहते हो?
ਮਿਨੀਮਮ ਖੜ ਘੱਟੋ ਘੱਟ ਸ਼ੌਂਕ ਹੈ।
ਗੱਲ ਲਈ ਇਸ ਗੱਲ ਦੇ ਮੈਂ ਤੁਹਾਨੂੰ ਛੋਟ, ਇੱਕ ਮਿੰਟ, ਇੱਕ ਮਿੰਟ, ਉਹ ਯਾਰ ਇੱਕ ਮਿੰਟ, ਮੈਂ ਛੋਟੀ ਜਿਹੀ ਗੱਲ ਦਾ ਜਵਾਬ ਦੇਣਾ, ਗੱਲ ਸੁਣ ਤਾਂ
ਉਹ ਯਾਰ ਖੜਤਾ ਜਾ ਹੁਣ, ਉਹਨੇ ਮੇਰੇ ਤੋਂ ਤਾਂ ਪੁੱਛਿਆ ਸਵਾਲ।
ਲੜੋ ਲੜੋ ਲੜੋ, ਇੱਕ ਦੂਜੇ ਦੇ ਮੁੱਕ ਸਾਰਾ ਸਾਲ ਟੀਆਰਪੀ ਦੇ ਲਈ ਇੱਕ ਦੂਜੇ ਮੁੱਕਾ ਮਾਕਾ ਮਾਰੋ।
ਲੈ, ਮੈਂ ਇੰਨੇ ਘੰਟੇ ਗੱਲ ਸੋਚੀ ਨਹੀਂ, ਇੱਕ ਮਿੰਟ ਗੱਲ ਸੁਣ ਤਾਂ ਲੈ। ਓਏ ਗੱਲ ਸੁਣ ਤਾਂ ਲੈ,
ਸਾਲਾ ਚੱਲਦੇ,
ਸਾਲਾ ਕਿਤੇ ਇੱਥੇ ਕਿਤੇ ਤੇਰੀ ਨਾ ਮੁੱਕਾ ਮਾਰ ਲਈ।
ਓਏ ਇੰਨੀ
ਸਾਲਾ ਚੱਲਦੇ ਚੱਲਦੇ ਚ
ਗੱਲ ਸੁਣ ਤਾਂ ਲੈ। ਇੱਕ
ਹੋਰ
ਉਹ ਕਹਿੰਦਾ ਇੱਕ ਮਿੰਟ ਖੜ ਜਾ, ਸਵਾਲ ਦਾ ਮੈਂ।
ਨਾ ਪੀਪਾ ਬਣ ਗਿਆ, ਅੱਗ ਮਚਾ ਕੇ ਧੂੰਆਂ ਸੇਕ ਲਿਆ ਕਰਨਾ।
ਤੁਹਾਡੇ ਲਵੇ ਹੈਗੀਆਂ ਨੇ ਕੋਈ ਪੁਰਾਣੀਆਂ ਗੱਡੀਆਂ?
ਦੋ ਕੁ ਹੈਗੀਆਂ ਨੇ ਮੇਰੇ,
ਮੇਰੇ ਲਵੇ ਮਹਾ ਲੋਹੜੀ ਨੂੰ ਫਿਰ ਮੈਂ ਲੈ ਜੂਗਾ।
ਇੱਕ ਮੇਰੇ ਕੋਲ ਰੇਟਸ ਖੜੀ ਹੈ 2011 5 10 ਮਾਡਲ ਆ, ਉਹ
अभी मजा आएगा ना।
ਉੱਪਰ ਬਹਿ ਕੇ ਜੇ ਧੂੰਆਂ ਚਲਾ ਪਿਆ।
ਕਹਿੰਦੇ punjab ਦੇ ਲੋਕੀ ਸ਼ੌਂਕੀ ਹੁੰਦੇ ਨੇ ਤੇ punjab ਵਾਲੇ ਕੁਝ NRI ਵੀਰ ਬਾਹਰ ਵੀ ਗਏ ਹੁੰਦੇ ਨੇ, ਤੇ ਜਦੋਂ ਉਹ ਆਪਣੇ punjab ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ 2 ਕੁ ਮਹੀਨਿਆਂ ਲਈ ਆਉਣਾ ਹੁੰਦਾ ਉਹਨਾਂ ਨੇ, ਉਹਨਾਂ ਨੂੰ ਗੱਡੀਆਂ ਮੁੱਲ ਲੈਣੀਆਂ ਪੈਂਦੀਆਂ ਨੇ, ਤੇ ਬਾਅਦ ਵਿੱਚ ਜਦੋਂ ਉਹ ਇੱਥੋਂ ਜਾਣਾ ਹੁੰਦਾ ਉਹਨਾਂ ਨੇ, ਉਹੀ ਗੱਡੀਆਂ ਹਾਫ ਰੇਟ ਤੇ ਉਹਨਾਂ ਨੂੰ ਵੇਚਣ ਲਈ ਉਹ ਮਜਬੂਰ ਹੋ ਜਾਂਦੇ ਨੇ। ਤੇ ਇਸੇ ਉਹਨਾਂ ਦੇ ਕਨਫਿਊਜ਼ਨ ਦਾ ਸੋਲੂਸ਼ਨ ਲੈ ਕੇ ਆਏ ਨੇ Big Daddy Luxury Car Plaza ਵਾਲੇ ਬਾਈ, ਤੇ ਮਿਲਾਉਂਦੇ ਆ ਇਹਨਾਂ ਨੂੰ। ਸਾਡੇ ਨਾਲ ਮੌਜੂਦ ਨੇ ਜੀ ਸਟੂਡੀਓ ਵਿੱਚ ਆਪਣੇ ਬਾਈ ਜੀ ਗੋਲਡੀ, ਸਨੀ, ਰਵੀ ਤੇ ਚਾਚਾ ਸਰਪੰਚ ਜੀ। ਬਾਈ ਸਵਾਗਤ ਆ ਤੁਹਾਡਾ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਬਾਈ ਇਹ ਬਿਗ ਡੈਡੀ ਲਗਜ਼ਰੀ ਕਾਰ ਪਲਾਜ਼ੇ ਬਾਰੇ ਦੱਸੋ, ਕਨਸੈਪਟ ਕੀ ਆ ਆਪਣਾ ਤੇ ਤੁਸੀਂ NRI ਨੂੰ ਕਿਵੇਂ ਉਹਨਾਂ ਦੀਆਂ ਪ੍ਰੋਬਲਮ ਦਾ ਸੋਲੂਸ਼ਨ ਦੇ ਰਹੇ ਹੋ?
ਵੀਰੇ ਪਹਿਲੀ ਗੱਲ ਤਾਂ ਇਹ ਆ, ਜਿਹੜਾ ਆਪਣਾ ਇਹ ਕਨਸੈਪਟ ਹੈਗਾ, ਆਪਾਂ ਇਹ ਵੀ ਜਿਹੜੇ ਬੰਦਾ ਬਾਹਰੋਂ ਆ ਰਿਹਾ ਉਹਨੂੰ ਹਰਾਸਮੈਂਟ ਨਾ ਹੋਵੇ। ਪਹਿਲਾਂ ਵੀ ਗੱਡੀ ਲੱਭਣ ਜਾਂਦਾ, ਫਿਰ ਵੇਚਣ ਦੀ ਟੈਨਸ਼ਨ, ਫਿਰ ਉਹਦੇ ਇੰਸ਼ੋਰੈਂਸ ਦੀ ਟੈਨਸ਼ਨ, ਫਿਰ ਸਰਵਿਸ ਦੀ ਟੈਨਸ਼ਨ, ਉਹ ਚੀਜ਼ਾਂ ਨੂੰ ਆਪਾਂ ਦੂਰ ਕਰਕੇ ਆਪਾਂ ਗੱਡੀਆਂ ਰੈਂਟ 'ਤੇ ਲੈ ਕੇ ਆਏ ਹਾਂ। ਤੁਸੀਂ ਆਓ, ਸਾਨੂੰ ਦੱਸੋ ਵੀ ਇਹ ਡੇਟ ਤੋਂ ਗੱਡੀ ਚਾਹੀਦੀ ਆ, ਉਹ ਡੇਟ 'ਤੇ ਤੁਹਾਡੀ ਗੱਡੀ ਘਰੇ ਮਿਲੂਗੀ ਅਤੇ ਕੋਈ ਵੀ ਖੱਜਲ ਖੁਆਰੀ ਨਹੀਂ, ਸਾਫ਼ ਸੁਥਰਾ ਕੰਮ ਹੋਊਗਾ ਆਪਣਾ।
ਤੇ ਵੀਰੇ ਇਹ NRI ਵਾਸਤੇ ਆ ਜਾਂ ਲੋਕਲ?
ਲੋਕਲ ਲਈ ਆਪਣੀ ਕੋਈ ਗੱਡੀ ਨਹੀਂ ਹੈਗੀ, ਸਿਰਫ NRI passport ਦੇ ਥਰੂ 'ਤੇ ਗੱਡੀ ਮਿਲੂਗੀ ਆਪਾਂ ਨੂੰ।
ਸਨੀ ਬਾਈ, ਆਪਣੇ ਲਵੇ ਗੱਡੀਆਂ ਕਿਹੜੀਆਂ ਕਿਹੜੀਆਂ ਨੇ?
ਭਾਜੀ ਆਪਣੇ ਕੋਲ ਹਰ ਤਰ੍ਹਾਂ ਦੀ ਗੱਡੀ ਆ। ਫੋਰਚੂਨਰ ਲੈ ਲਓ, ਸਕੋਰਪੀਓ ਲੈ ਲਓ, ਥਾਰ ਲੈ ਲਓ, ਥਾਰ ਰੋਕਸ ਲੈ ਲਓ। ਤੁਸੀਂ ਜਿਹੜੀ ਗੱਡੀ NRI ਭਰਾ ਕੇ ਮੰਗੂਗਾ, ਸਾਰੀਆਂ ਗੱਡੀਆਂ ਅਵੇਲੇਬਲ ਕਰਾਂਗੇ ਆਪਾਂ।
ਗੱਡੀ ਆ ਜਿਹੜੀ ਉਹ ਟੋਲ ਪਲਾਜ਼ਾ ਜਿਹੜਾ ਤੁਸੀਂ ਫੈਸਿਲਿਟੀ ਕੀ ਕੀ ਦਿੰਦੇ ਹੋ? ਕਹਿਣ ਦਾ ਮੇਰਾ ਮਤਲਬ ਇਹ ਹੈ, ਫੈਸਿਲਿਟੀ ਕੀ ਕੀ ਦਿੰਦੇ ਹੋ ਉਹਦੇ ਵਿੱਚ? ਟੋਲ ਪਲਾਜ਼ਾ ਫ੍ਰੀ ਆ ਜਾਂ ਕੋਈ ਹੋਰ?
ਹਾਂ, ਟੋਟਲੀ ਵੀਰੇ punjab ਦਾ ਆਪਾਂ ਸਾਰਾ ਟੋਲ ਪਲਾਜ਼ਾ ਫ੍ਰੀ ਦਿੰਦੇ ਆਗੇ, ਠੀਕ ਆ। punjab ਦੇ ਵਿੱਚ ਜਿੱਥੇ ਵੀ ਜਾਣਾ ਬੰਦੇ ਨੇ, ਉਹ ਇੱਕ ਮਹੀਨੇ ਲਈ ਗੱਡੀ ਲਊਗਾ ਤਾਂ ਫ੍ਰੀ ਆ। ਜੇ ਅਗਲਾ ਕੋਈ ਰਹਿੰਦਾ 15 ਦਿਨਾਂ ਲਈ, 20 ਦਿਨਾਂ ਲਈ ਗੱਡੀ ਲੈਣੀ ਹੈਗੀ ਤਾਂ ਕੋਈ ਫ੍ਰੀ ਨਹੀਂ। ਆਪਾਂ ਘੱਟੋ ਘੱਟ ਗੱਡੀ 20 ਦਿਨਾਂ ਲਈ ਦਿੰਦੇ ਆਗੇ, ਠੀਕ ਆ। ਅਤੇ punjab ਦੇ ਵਿੱਚ ਸਿਰਫ ਇਹ ਫ੍ਰੀ ਆ।
ਤੇ ਰਵੀ, ਜੇ ਗੱਲ ਕਰੀਏ ਵੀ ਕੋਈ ਫੇਟ ਵੱਜ ਜੇ NRI ਤੋਂ ਜਾਂ ਫਿਰ ਕੋਈ ਚੋਰੀ ਹੋ ਜੇ ਗੱਡੀ, ਉਹਦਾ ਤੁਸੀਂ ਕਿੱਦਾਂ ਕਵਰ ਕਰਦੇ ਹੋ ਫਿਰ ਕਸਟਮਰ ਨਾਲ?
ਇਹਨਾਂ ਦੇ ਗੱਡੀਆਂ ਦੇ ਯਾਨੀ ਮਾਡਲ ਦੇ ਹਿਸਾਬ ਨਾਲ ਫੁੱਲ ਇੰਸ਼ੋਰਡ ਹੁੰਦੀਆਂ ਨੇ ਗੱਡੀਆਂ, ਅਤੇ ਅਗਰ ਆਪਣੀ ਗੱਡੀ ਮਾੜੀ ਮੋਟੀ ਲੱਗ ਜੇ ਜਾਂ ਬੰਪਰ 'ਤੇ ਥੋੜ੍ਹੀ ਬਹੁਤੀ ਟਚਿੰਗ ਹੋ ਜੇ ਤਾਂ ਉਹਦਾ ਅਸੀਂ ਕੁਛ ਨਹੀਂ ਕਹਿੰਦੇ ਹੁੰਦੇ। ਜੇ ਜ਼ਿਆਦਾ ਹੋ ਜੇ ਫਿਰ ਜਿੰਨਾ ਇੰਸ਼ੋਰੈਂਸ ਕੰਪਨੀ ਦਿੰਦੀ ਹੈ, ਜਿਵੇਂ 100 'ਚੋਂ ਜਿਵੇਂ ਮੰਨ ਲਓ 18 ਮਾਡਲ ਗੱਡੀ ਆ, 18 ਮਾਡਲ ਗੱਡੀ ਦਾ ਇੰਸ਼ੋਰੈਂਸ ਕੰਪਨੀ ਨੇ ਆਪਾਂ ਨੂੰ 70% ਕਲੇਮ ਦਿੱਤਾ, ਤਾਂ 30% ਜਿਹੜਾ NRI ਵੀਰ ਹੋਊਗਾ ਉਹ ਪੇ ਕਰੂਗਾ, 70% ਆਪਣਾ ਕੰਪਨੀ ਇੰਸ਼ੋਰੈਂਸ ਕੰਪਨੀ ਪੇ ਕਰੂਗੀ।
ਹੋਇਆ ਕਦੇ?
ਨਹੀਂ, ਅੱਜ ਤੱਕ ਤਾਂ ਬਾਬੇ ਦੀ ਮਿਹਰ ਨਾਲ ਕਦੇ ਹੋਇਆ ਨਹੀਂ।
ਗੋਲਡੀ ਬਾਈ, ਇਹ ਆਪ ਏਅਰਪੋਰਟ ਤੇ ਜੇ ਕਿਸੇ ਨੂੰ NRI ਬਾਈ ਏਅਰਪੋਰਟ ਤੇ ਉਤਰੇ ਤੇ ਉਹਨੂੰ ਗੱਡੀ ਚਾਹੀਦੀ ਹੋਵੇ, ਉਹ ਅਵੇਲੇਬਲ ਕਰਵਾਉਂਦੇ ਹੋ ਤੁਸੀਂ?
ਬਿਲਕੁਲ ਵੀਰੇ, ਤੁਸੀਂ ਏਅਰਪੋਰਟ 'ਤੇ ਜਿੱਥੇ ਵੀ ਕਹੋਗੇ ਘਰੇ ਗੱਡੀ, ਤੁਹਾਡੇ ਘਰੇ ਗੱਡੀ ਦੇ ਕੇ ਆਵਾਂਗੇ ਆਪਾਂ, ਠੀਕ ਹੈ। ਪਹਿਲੀ ਗੱਲ ਤਾਂ ਸਾਡੀ ਇਹ ਹੁੰਦੀ ਹੈ ਵੀ ਬੰਦਾ ਕੋਈ ਬਾਹਰੋਂ ਆਉਂਦਾ ਗਾ, ਥੱਕਿਆ ਹਾਰਿਆ ਹੁੰਦਾ ਗਾ, ਠੀਕ ਹੈ, ਇੰਨਾ ਲੌਂਗ ਟਾਈਮ ਬੰਦਾ ਫਲਾਈਟ ਦੇ ਵਿੱਚ ਬੈਠ ਕੇ ਆਉਂਦਾ। ਅਸੀਂ ਬੰਦੇ ਨੂੰ ਕਹਿੰਦੇ ਹਾਂ ਵੀ ਤੁਸੀਂ ਜਦੋਂ ਆਉਣੇ ਹੋਗੇ ਸਾਨੂੰ ਡੇਟ ਦੱਸੋ, ਟਾਈਮ ਦੱਸੋ, ਸਾਡਾ ਟੈਕਸੀ ਵਾਲਾ ਬਾਈ ਗੱਡੀ ਉੱਥੇ ਲੈ ਕੇ ਆਊ। ਸਾਡੇ ਟਰਸਟੇਬਲ ਬੰਦੇ ਹੁੰਦੇ ਨੇ ਕਿ ਠੀਕ ਹੈ ਸਾਰੇ, ਅਤੇ ਉਹ ਲੈ ਕੇ ਆਉਣਗੇ, ਤੁਹਾਨੂੰ ਘਰੇ ਛੱਡਣਗੇ। ਤੁਹਾਡੇ ਘਰੇ ਜਾਣ ਤੋਂ ਪਹਿਲਾਂ ਪਹਿਲਾਂ ਸਾਡੀ ਗੱਡੀ ਕੋਈ ਵੀ ਤੁਹਾਨੂੰ ਚਾਹੀਦੀ ਹੈ, ਜਿਹੜੀ ਗੱਡੀ ਦੀ ਆਪਣੀ ਡੀਲ ਹੋਈ ਹੋਊਗੀ, ਉਹ ਤੁਹਾਡੀ ਗੱਡੀ ਘਰੇ ਪਹੁੰਚਦੀ, ਅਸੀਂ ਸਾਰੀ ਜ਼ਿੰਮੇਵਾਰੀ ਸਾਡੀ ਆ, ਪਹਿਲਾਂ ਪਹੁੰਚਦੀ ਕਰ ਦਾਂਗੇ।
ਰਵੀ, ਟੋਲ ਟੈਕਸ ਦਾ ਕੀ ਪ੍ਰੋਸੈਸ ਹੁੰਦਾ ਵੀ ਟੋਲ ਟੈਕਸ ਫ੍ਰੀ ਦਿੰਦੇ ਹੋ ਉਹਦੇ ਵਿੱਚ ਤੁਸੀਂ?
ਟੋਲ ਟੈਕਸ ਵੀਰੇ, ਜਿਵੇਂ ਹੁਣ ਗੱਡੀ ਆਪਣੇ ਭਰਾ ਨੇ ਕੋਈ NRI ਵੀਰ ਨੇ ਆਪਣੇ ਤੋਂ ਬੁਕਿੰਗ ਕਰਵਾ ਲਈ, ਉਹ ਹੁੰਦੀ ਆ ਵੀ ਜਿਸ ਤਰ੍ਹਾਂ ਮਹੀਨੇ ਦੀ ਅਗਲੇ ਨੇ ਬੁਕਿੰਗ ਕਰਵਾ ਲਈ ਆਪਣੇ ਕੋਲ, ਮਹੀਨੇ ਦੇ ਵਿੱਚ ਆਪਾਂ ਅਗਲੇ ਨੂੰ ਫ੍ਰੀ ਦੇ ਦਿੰਦੇ ਹਾਂ ਪੂਰਾ ਟੋਲ ਆਲ punjab ਦਾ। ਅਤੇ ਅਗਰ 15 ਦਿਨ ਦੀ ਆ ਤਾਂ ਉਸ 'ਚ ਨਹੀਂ ਨਹੀਂ ਯਾਰ।
ਚੱਲ ਚੱਲ ਚੱਲ, ਦਸ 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 ਦਸ।
ਹੈਂ, ਠੀਕ ਆ। ਅਗਰ 15 ਦਿਨ ਦੀ ਹੈ ਤਾਂ 15 ਦਿਨ ਦੀ ਆਪਾਂ ਦਿੰਦੇ ਨਹੀਂ, ਘੱਟੋ ਘੱਟ ਮਹੀਨੇ ਲਈ ਅਗਰ ਬਾਈ ਗੱਡੀ ਲੈਂਦੇ ਨੇ ਸਾਡੇ ਤੋਂ ਤਾਂ ਮਹੀਨੇ ਲਈ ਆਪਾਂ ਟੋਲ ਟੈਕਸ ਫ੍ਰੀ ਦੇ ਦਿੰਦੇ ਹਾਂ ਆਲ punjab 'ਚ।
ਸਨੀ ਬਾਈ, ਮੈਂ ਦੇਖ ਰਿਹਾ ਸੀ ਗੱਡੀਆਂ ਤੇ ਇੱਕ ਨਾ ਚੌੜੇ ਟਾਇਰ ਲਵਾਏ ਹੋਏ ਨੇ ਤੁਸੀਂ ਤੇ ਅਲਾਏ ਵੀਲ ਵੀ ਨੇ, ਤੇ ਜਿੱਦਾਂ ਚੰਡੀਗੜ੍ਹ ਵਿੱਚ ਇਹਦਾ ਚਲਾਨ ਆ ਤੇ NRI ਨੇ ਤਾਂ ਚੰਡੀਗੜ੍ਹ ਵੀ ਜਾਣਾ ਹੁੰਦਾ, ਹੋਰ ਵੀ ਕਿਤੇ ਜਾਣਾ, ਉਹਦਾ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਭਾਜੀ, ਸਾਡੇ ਕੋਲ ਐਵੇਂ ਹੈ, ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਗੱਡੀਆਂ ਨੇ, ਮਤਲਬ ਕਿ ਕਿਸੇ 'ਚ ਜੈਨੂਅਨ ਅਲਾਏ ਵੀ ਪਵਾਏ ਹੋਏ ਨੇ, ਕਿਸੇ 'ਚ ਵੱਡੇ ਅਲਾਏ ਵੀ ਪਵਾਏ ਹੋਏ ਨੇ, ਠੀਕ ਹੈ। ਜਿਹੜਾ ਬੰਦਾ ਕਹਿੰਦਾ ਸਾਨੂੰ ਮੈਨੂੰ ਵਧੀਆ ਅਲਾਏ ਵਾਲੀ ਚਾਹੀਦੀ ਹੈ, ਮਤਲਬ ਕਿ 22 ਇੰਚੀ ਲਾਏ ਹੋਣ, 20 ਇੰਚੀ ਲਾਏ ਹੋਣ, ਉਹਨੂੰ ਉਸ ਤਰ੍ਹਾਂ ਦੀ ਗੱਡੀ ਦੇ ਦਿੰਦੇ ਆ। ਜਿਹੜਾ ਬੰਦਾ ਕਹਿੰਦਾ ਵੀ ਮੈਨੂੰ ਚੰਡੀਗੜ੍ਹ ਵਗੈਰਾ ਜਾਣਾ, ਚੰਡੀਗੜ੍ਹ ਸਾਈਡ ਜਾਣਾ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨੂੰ ਅਸੀਂ ਜੈਨੂਅਨ ਅਲਾਏ ਵਾਲੀ ਗੱਡੀ ਦੇ ਦਈਏ।
ਤਾਂ
ਠੀਕ ਆ।
ਸਾਡੀ
ਅਸੀਂ ਪਹਿਲਾਂ ਦੱਸ ਦਿੰਦੇ ਹਾਂ ਬੰਦੇ ਨੂੰ ਵੀ ਇਹ ਗੱਡੀ ਸਾਡੀ ਦਿੱਲੀ ਜਾਂ ਚੰਡੀਗੜ੍ਹ ਐਂਟਰ ਨਹੀਂ ਹੈਗੀ ਚੌੜੇ ਟਾਇਰਾਂ ਕਰਕੇ। ਅਸੀਂ ਪਹਿਲਾਂ ਵਾਲੇ ਨੂੰ ਵਾਰਨ ਕਰ ਦਿੰਦੇ ਹਾਂ ਇਹ ਚੀਜ਼ ਲਈ, ਠੀਕ ਹੈ। ਜਿਹੜੀ ਜਾਂਦੀ ਆ ਉਹਨੂੰ ਆਪਾਂ ਸ਼ਰਮ ਕਹਿ ਦਿੰਦੇ ਹਾਂ ਬੰਦੇ ਨੂੰ ਵੀ ਆਹ ਗੱਡੀ ਜਾਂਦੀ ਹੈ। ਜੇ ਅਗਲੇ ਨੇ ਕਿਹਾ ਵੀ ਮੈਂ ਹਫ਼ਤਾ 10 ਦਿਨ ਚੰਡੀਗੜ੍ਹ ਰਹਿ ਕੇ ਆਉਣਾ, ਤਾਂ ਆਪਣਾ ਐਕਸਚੇਂਜ ਦੀ ਗੱਲ ਕਰਦਾ, ਆਪਾਂ ਐਕਸਚੇਂਜ ਕਰਕੇ ਗੱਡੀ ਦੂਜੀ ਦੇ ਦਿੰਦੇ ਹਾਂ ਅਗਲੇ ਨੂੰ।
ਚਲੋ ਇਹ ਤਾਂ ਚੰਡੀਗੜ੍ਹ ਤੱਕ ਦੀ ਗੱਲ ਹੋਈ।
ਹਾਂਜੀ।
ਸਪੋਜ਼ ਕਰੋ ਅਗਲੇ ਨੇ ਗੱਡੀ ਕੇਰਲਾ ਲੈ ਕੇ ਜਾਣੀ ਆ, ਅਦਰ ਸਟੇਟ ਲੈ ਕੇ ਜਾਣੀ ਆ, ਤੇ ਉਸ ਤੋਂ ਬਾਅਦ ਪਹਾੜਾਂ ਤੇ ਲੈ ਕੇ ਜਾਣੀ ਆ, ਮਨਾਲੀ ਵਗੈਰਾ ਜਾਂ ਰੋਹਤਾਂਗ ਕਿਤੇ ਵੀ ਜਾਣਾ XYZ, ਤੇ ਉੱਥੇ ਗੱਡੀ ਅਲਾਓ ਹੈਗੀ ਆ ਲੈ ਜਾਣੀ?
ਸਿਰਫ ਪਹਿਲੀ ਗੱਲ ਤਾਂ ਆਪਾਂ ਸ਼ਰਤ ਆਪਣੀ ਇਹੀ ਹੁੰਦੀ ਵੀ NRI ਬੰਦਾ ਹੋਵੇ, ਠੀਕ ਹੈ।
ਠੀਕ ਆ।
ਦੂਜੇ ਨੰਬਰ 'ਤੇ ਆਪਾਂ ਨੂੰ ਗੱਲ ਦੱਸ ਕੇ ਜਾਵੇ ਬੰਦਾ ਵੀ ਆਪਾਂ ਇੱਥੇ ਜਾਣਾ, ਫਿਰ ਉਹ ਉਸ ਹਿਸਾਬ ਦੇ ਨਾਲ ਆਪਾਂ ਰੈਂਟ ਕਰ ਲੈਂਦੇ ਅਗਲੇ ਨਾਲ। ਇਹ ਨਹੀਂ ਹੈਗਾ ਵੀ ਆਪਾਂ ਬੰਦਾ ਕਹੇ ਵੀ ਮੈਂ ਲੈਂਡ 'ਤੇ ਰਹਿਣਾ ਗਾ ਅਤੇ ਹਾਈਟ 'ਤੇ ਚਲਾ ਜਾਵੇ ਬੰਦਾ, ਫਿਰ ਆਪਾਂ ਥੋੜ੍ਹਾ ਜਿਹਾ ਬੰਦੇ ਨਾਲ ਕਹਿੰਦੇ ਹਾਂ ਵੀ ਸਾਨੂੰ ਪਹਿਲਾਂ ਦੱਸ ਕੇ ਜਾਣਾ ਚਾਹੀਦਾ ਸੀ। ਆਪਾਂ ਖਰਾਬ ਆਪਾਂ ਕਿਸੇ ਨੂੰ ਵੀ ਨਹੀਂ ਕਰਦੇ, ਫਿਰ ਵੀ ਆਪਾਂ ਅਗਲੇ ਨੂੰ ਥੋੜ੍ਹਾ ਜਿਹਾ ਸਮਝਾ ਦਿੰਦੇ ਹਾਂ।
ਅੱਛਾ ਗੋਲਡ, ਹਾਂਜੀ।
ਆਪਾਂ ਸਟੇਟ ਰੋਡ ਹੋਵੇ ਕੋਈ ਵੀ, ਆਲ ਇੰਡੀਆ 'ਚ ਲੈ ਜੇ ਬੰਦਾ, ਰਾਜਸਥਾਨ ਲੈ ਜੇ, ਬੰਬੇ ਲੈ ਜੇ ਗੱਡੀ, ਕੋਈ ਚੱਕਰ ਨਹੀਂ। ਪਰ ਜਦੋਂ ਪਹਾੜੀ ਏਰੀਆ ਆਉਂਦਾ ਤਾਂ ਉੱਥੇ ਥੋੜ੍ਹੀ ਦਿੱਕਤ ਹੁੰਦੀ ਹੈ, ਗੱਡੀ ਨੂੰ ਵੀ ਦਿੱਕਤ ਹੁੰਦੀ ਹੈ ਅਤੇ ਜਿਹੜੇ ਲੋਕ ਜਾਂਦੇ ਨੇ ਬਾਈ ਹੁਣੀ ਉਹਨਾਂ ਨੂੰ ਵੀ ਦਿੱਕਤ ਹੁੰਦੀ ਹੈ, ਕਿਉਂਕਿ ਮਨਾਲੀ ਤੱਕ ਰੋਡ ਵਧੀਆ ਬਣਿਆ ਹੋਇਆ, ਸ਼ਿਮਲੇ ਤੱਕ ਰੋਡ ਵਧੀਆ ਬਣਿਆ ਹੋਇਆ। ਜਿਵੇਂ ਹੁਣ ਆਪਾਂ ਉਦੋਂ ਵੀ ਉੱਪਰ ਜਾਈਏ, ਉੱਥੇ ਰੋਡ ਵਧੀਆ ਨਹੀਂ ਹੈਗੇ, ਨਾ ਉੱਥੇ ਕੋਈ ਫੈਸਿਲਿਟੀ ਆ। ਜਿਸ ਤਰ੍ਹਾਂ ਬਾਈ ਕੋਈ ਲੈ ਗਿਆ ਉੱਥੇ ਗੱਡੀ ਅਤੇ ਕੱਲ੍ਹ ਨੂੰ ਕਹਿ ਤਾ ਬਾਈ ਨੇ ਵੀ ਗੱਡੀ ਖਰਾਬ ਹੋ ਗਈ, ਤਾਂ ਉੱਥੇ ਜਾਣਾ ਸਾਡੇ ਲਈ ਔਖੀ ਗੱਲ ਹੈ। ਆਲ punjab 'ਚ ਕਿਤੇ ਵੀ ਹੁੰਦੀ ਹੈ ਗੱਡੀ ਖਰਾਬ ਜਾਂ ਨੇੜੇ ਤੇੜੇ ਹੋਰ ਕਿਤੇ ਵੀ ਹੁੰਦੀ ਹੈ, ਤਾਂ ਉੱਥੇ ਅਸੀਂ ਪੂਰੀ ਜ਼ਿੰਮੇਵਾਰੀ ਆ, ਪਰ ਉੱਥੇ ਦੀ ਜ਼ਿੰਮੇਵਾਰੀ ਅਸੀਂ ਨਹੀਂ ਲੈਂਦੇ। ਜਿਵੇਂ ਕੋਈ ਵੀ ਦਿੱਕਤ ਆ ਜੇ ਤਾਂ ਉੱਥੇ ਬਾਈ ਹੁਣੀ ਆਪਣਾ ਦੇਖ ਕੇ ਜਾਣੀ ਆਪ ਲੈ ਕੇ ਜਾਣ ਜੋ ਵੀ ਹੁੰਦਾ।
ਅੱਛਾ ਗੋਲਡ ਰਵੀ, ਇੱਕ ਇਹ ਵੀ ਦੱਸੋ ਯਾਰ ਵੀ ਬੁਕਿੰਗ ਦਾ ਪ੍ਰੋਸੈਸ ਕੀ ਰਹਿੰਦਾ, ਮਤਲਬ ਵੀ ਕਿੰਨੀ ਬੁਕਿੰਗ, ਅਗਲੇ ਨੂੰ ਟੋਕਨ ਮਨੀ ਕਿੰਨੀ ਦੇਣੀ ਪੈਂਦੀ ਆ, ਉਸ ਤੋਂ ਬਾਅਦ ਤੁਸੀਂ NRI ਦੇ ਡਾਕੂਮੈਂਟ ਕਿਹੜੇ ਕਿਹੜੇ ਰੱਖਦੇ ਹੋ, ਐਫੀਡੈਵਿਟ ਵਗੈਰਾ ਕੁਝ ਕਰਵਾਉਂਦੇ ਹੋ ਆਪਦੀ ਸੇਫਟੀ ਲਈ?
ਹਾਂਜੀ, ਬੁਕਿੰਗ ਦਾ ਹੁੰਦਾ ਵੀਰੇ ਆਪਣਾ ਡੀਲ ਦੇ ਅਕੋਰਡਿੰਗ, ਜਿਵੇਂ ਮੰਨ ਲਓ ਕੋਈ ਵੱਡੀ ਡੀਲ ਹੈ ਜਾਂ ਵੱਡੀ ਗੱਡੀ ਦੀ ਡੀਲ ਹੈ ਤਾਂ ਉਸ ਅਕੋਰਡਿੰਗ ਹੁੰਦਾ। 20,000 30,000 ਪਹਿਲਾਂ ਬੁਕਿੰਗ ਚਾਰਜਿੰਗ ਲੈਂਦੇ ਹਾਂ ਆਪਾਂ, 10,000 ਵੀ ਲੈ ਲੈਂਦੇ ਹੁੰਦੇ ਹਾਂ। ਅਤੇ ਡਾਕੂਮੈਂਟਸ ਦੀ ਗੱਲ ਕਰੀਏ, ਡਾਕੂਮੈਂਟਸ ਤਾਂ ਪਾਸਪੋਰਟ ਅਗਰ ਬਾਈ ਕੋਲੇ ਚੈੱਕ ਵਗੈਰਾ ਨਹੀਂ ਹੈਗੇ ਤਾਂ ਪਾਸਪੋਰਟ ਲੈ ਲੈਂਦੇ ਹਾਂ। ਅਗਰ ਪਾਸਪੋਰਟ ਦੀ ਕਾਪੀ ਦੇਣੀ ਆ ਤਾਂ ਚੈੱਕ ਲੈ ਲੈਂਦੇ ਹਾਂ ਅਸੀਂ, ਅਗਰ ਪਾਸਪੋਰਟ ਦੇਣਾ ਤਾਂ ਅਸੀਂ ਚੈੱਕ ਛੱਡ ਦਿੰਦੇ ਹਾਂ। ਅਤੇ ਅਸਟਾਮ ਵਗੈਰਾ ਲੈਂਦੇ ਹਾਂ, ਉਹ 'ਚ ਆਪਾਂ ਡੀਲ ਕਰਦੇ ਹੁੰਦੇ ਹਾਂ ਵੀ ਇੰਨੇ ਟਾਈਮ ਵਾਸਤੇ ਬਾਈ ਨੇ ਗੱਡੀ ਚਲਾਉਣੀ ਆ ਅਤੇ ਇਹਦੇ ਵਿੱਚ ਜੋ ਵੀ ਨਫਾ ਨੁਕਸਾਨ ਹੁੰਦਾ ਉਹ ਬਾਈ ਦਾ ਹੁੰਦਾ ਉਹ।
ਠੀਕ ਆ। ਤੇ ਗੋਲਡੀ ਬਾਈ, ਇੱਕ ਜਿਵੇਂ ਸਪੋਜ਼ ਕਰੋ ਗੱਡੀਆਂ ਤੁਹਾਡੀਆਂ ਗਈਆਂ ਹੋਈਆਂ ਨੇ, 17 18 ਮਾਡਲ ਗਈਆਂ ਨੇ, ਕੋਈ ਵੀ XYZ ਕੋਈ ਵੀ ਗੱਡੀ ਰੈਂਟ 'ਤੇ ਗਈ ਹੋਈ ਆ, ਉਹਦੇ ਵਿੱਚ ਜੇ ਕਸਟਮਰ ਨੂੰ ਇਹ ਲੱਗਣ ਲੱਗ ਜੇ ਯਾਰ ਗੱਡੀ ਬਹੁਤ ਵਧੀਆ ਚੱਲਦੀ ਆ ਤੇ ਮੈਂ ਤਾਂ ਰੱਖਣੀ ਓ ਰੱਖਣੀ ਆ ਗੱਡੀ, ਵੀ ਉਹਦਾ ਤੁਸੀਂ ਮੁੱਲ ਪਾ ਕੇ ਤੁਸੀਂ।
ਬਿਲਕੁਲ ਬਿਲਕੁਲ ਬਈ, ਜੇ ਕੋਈ ਬੰਦੇ ਦੇ ਗੱਡੀ ਪਸੰਦ ਆਉਂਦੀ ਆ ਤਾਂ ਆਪਾਂ ਅਗਲੇ ਨਾਲ ਡੀਲ ਬਹਿ ਕੇ ਡੀਲ ਕਰ ਲਾਂਗੇ, ਕੋਈ ਦਿੱਕਤ ਨਹੀਂ ਇਹਦੇ 'ਚ, ਕੋਈ ਇਸ਼ੂ ਵਾਲੀ ਗੱਲ ਨਹੀਂ।
ਅੱਛਾ, ਜੇ ਕੋਈ ਗੱਡੀ ਮੰਗਦਾ ਵੀ ਯਾਰ ਮੈਨੂੰ ਤਾਂ ਬ੍ਰਾਂਡ ਨਿਊ ਸ਼ੋਰੂਮ ਚੋਂ ਗੱਡੀ ਕਢਾ ਕੇ ਦੇਵੋ, ਨਵੀਂ ਗੱਡੀ, ਉਹ ਵੀ ਆਪਣੇ ਲਈ ਫੈਸਿਲਿਟੀ ਅਵੇਲੇਬਲ ਹੈਗੀ ਆ?
ਹਾਂਜੀ ਵੀਰੇ, ਘੱਟੋ ਘੱਟ 4 ਮਹੀਨੇ ਦੀ ਜਾਂ 3 ਮਹੀਨੇ ਦੀ ਬੁਕਿੰਗ ਦੇਵੇ ਬੰਦਾ ਪਹਿਲਾਂ, ਤਾਂ ਬੰਦਾ ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਜਾ ਕੇ ਏਜੰਸੀ 'ਚੋਂ ਗੱਡੀ ਕਢਾਵਾਂਗੇ, ਸਿੱਧਾ ਬੰਦਾ ਏਜੰਸੀ ਜਾਵੇ, ਆਪ ਜਾ ਕੇ ਰਿਬਨ ਕੱਟੇ, ਆਪ ਜਾ ਕੇ ਗੱਡੀ ਘਰੇ ਜਾ ਕੇ ਲਿਆਵੇ, ਆਪਾਂ ਨੂੰ ਕੋਈ ਇਸ਼ੂ ਨਹੀਂ।
ਹਾਂ, ਅੱਛਾ,
ਹਾਂ।
ਪਰ ਉਸਦੇ ਲਈ ਘੱਟੋ ਘੱਟ ਆਪਣੇ ਕੋਲੇ 3 ਜਾਂ 4 ਮਹੀਨੇ ਪਹਿਲਾਂ ਬੁਕਿੰਗ ਹੋਣੀ ਚਾਹੀਦੀ ਆ ਅਤੇ ਫਿਰ ਗੱਡੀ ਅਵੇਲੇਬਲ ਹੁੰਦੀ ਆ। ਐਟ ਏ ਟਾਈਮ 'ਤੇ ਗੱਡੀ ਅਵੇਲੇਬਲ ਕਈ ਵਾਰ ਏਜੰਸੀ 'ਚ ਨਹੀਂ ਹੁੰਦੀ ਗੱਡੀ, ਤਾਂ ਉਦੋਂ ਵੀ ਔਖਾ ਹੋ ਜਾਂਦਾ ਵੀ ਘੱਟੋ ਘੱਟ 3-4 ਮਹੀਨੇ ਪਹਿਲਾਂ ਦੱਸੇ ਬਾਈ ਵੀ ਮੈਨੂੰ ਇਹ ਗੱਡੀ ਚਾਹੀਦੀ ਆ, ਤਾਂ ਅਸੀਂ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਬੰਦੋਬਸਤ ਕਰਕੇ ਰੱਖਾਂਗੇ ਅਤੇ ਗੱਡੀ ਐਟ ਏ ਟਾਈਮ ਉਹਨੂੰ ਸ਼ੋਰੂਮ 'ਚੋਂ ਉਹ ਗੱਡੀ ਦਵਾ ਦਾਂਗੇ।
ਠੀਕ ਆ। ਤੇ ਸਨੀ ਬਾਈ, ਡੋਲੀ ਲਈ ਵੀ ਦੇ ਦਿੰਦੇ ਆਪਾਂ ਗੱਡੀ?
ਨਹੀਂ ਭਾਜੀ, ਡੋਲੀ ਲਈ ਨਹੀਂ ਦਿੰਦੇ ਆਪਾਂ ਗੱਡੀ, ਡੋਲੀ ਲਈ ਨਹੀਂ।
ਅੱਛਾ, ਤੇ ਮਿਨੀਮਮ ਮਤਲਬ ਮੈਕਸੀਮਮ ਕਿੰਨੇ ਦਿਨਾਂ ਲਈ ਦਿੰਦੇ ਆ, ਮਿਨੀਮਮ ਕਿੰਨੇ ਦਿਨਾਂ ਲਈ ਦਿੰਦੇ
ਘੱਟੋ ਘੱਟ ਭਾਈ ਆਪਾਂ 15 ਦਿਨਾਂ ਲਈ ਗੱਡੀ ਦਿੰਦੇ ਹਾਂ, ਠੀਕ ਹੈ। ਤੇ ਹੁਣ ਮੂਹਰੇ ਸੀਜ਼ਨ ਆ ਰਿਹਾ ਜੀ, ਜਦੋਂ ਗੱਡੀ ਆਪਣੇ ਕੋਲ ਨਹੀਂ ਹੁੰਦੀ ਮੌਕੇ ਦੇ ਉੱਪਰ, ਆਪਾਂ ਘੱਟੋ ਘੱਟ ਮਹੀਨੇ ਲਈ ਦਿੰਦੇ ਹਾਂ ਉਸ ਟਾਈਮ।
ਆ? ਗੋਲਡੀ ਦੀ ਹਾਸੀ ਤੋਂ ਪਤਾ ਲੱਗ ਰਿਹਾ ਵੀ ਤੁਹਾਡਾ ਆਪਸ ਵਿੱਚ ਮਜ਼ਾਕੀਆ ਵੀ ਮਜ਼ਾਕ ਵੀ ਚੱਲਦਾ ਹੀ ਰਹਿੰਦਾ।
ਮੈਂ ਇਹ ਸੋਚ ਰਿਹਾ ਸੀ ਵੀ ਜਿਹੜੀ ਅਸੀਂ ਗੱਲ ਕੋਈ ਵੀ ਮਿਸ ਕੁਝ ਵੀ ਸਾਡੇ ਮੂੰਹ 'ਚੋਂ ਗਲਤ ਨਿਕਲਿਆ, ਪੱਕਾ ਤੁਸੀਂ ਰੀਲ ਬਣਾਓਗੇ ਹੀ ਬਣਾਓਗੇ ਉਹ ਗੱਲ ਤੇ।
ਹਾਂ, ਨਹੀਂ ਉਹ ਦੇਖਾਂਗੇ, ਜੇ ਤਾਂ ਸਾਨੂੰ ਵੀ ਰੱਖਣ ਵਾਲੀ ਹੋਈ ਦਰਸ਼ਕਾਂ ਦੇ ਸਾਨੂੰ ਲੱਗਿਆ ਵੀ ਵਿਊ ਆਉਣਗੇ ਤਾਂ ਅਸੀਂ ਤੁਹਾਡਾ ਇਹ ਜਿਹੜਾ ਤੁਸੀਂ ਕੱਟ ਕਰਵਾਉਣਾ ਚਾਹੁੰਦੇ ਹੋ ਸ਼ਾਇਦ ਅਸੀਂ ਰੱਖੀਏ।
ਨਹੀਂ ਨਹੀਂ, ਇਹ ਕੱਟ ਕਰਨਾ
ਅੱਛਾ, ਤੁਹਾਡੇ 'ਚ ਆਪਣਾ ਕੈਸ਼ੀਅਰ ਕਿਹਨੂੰ ਬਣਾਇਆ ਹੋਇਆ? ਅੱਜ ਜਿਵੇਂ ਤੁਸੀਂ ਦੱਸਿਆ ਵੀ ਬਾਂਸਲ ਸਾਹਿਬ ਆਪਣੇ ਨਾਲ ਨੇ, ਕੈਸ਼ ਮਤਲਬ ਇਹੀ ਦੇਖਦੇ ਨੇ ਅਕਾਊਂਟ ਦਾ ਸਾਰਾ ਕੰਮ।
ਕੈਸ਼ੀਅਰ ਸਾਡੇ, ਹਾਂਜੀ, ਸਾਰਾ ਕੈਸ਼ ਇਹਦੇ ਕੋਲ, ਜੇ ਕਿਸੇ ਨੇ ਲੁੱਟਣਾ ਇਹਨੂੰ ਲੁੱਟ ਸਕਦਾ।
ਠੀਕ ਆ।
ਹਾਂਜੀ,
ਤੇ ਆਪਣਾ ਕੀ ਕਹਿੰਦੇ ਨੇ, ਜਿਹੜਾ ਟੋਲ ਤੇ ਲੱਗਦਾ ਹੁੰਦਾ ਫਾਸਟੈਗ ਵਗੈਰਾ, ਇਹ ਕਸਟਮਰ ਦਾ ਹੁੰਦਾ ਜਾਂ ਆਪਣਾ ਹੁੰਦਾ ਜੀ?
ਆਪਣਾ ਹੁੰਦਾ ਬਈ
ਠੀਕ ਆ।
ਇਹ।
ਇੱਕ ਮਹੀਨੇ ਲਈ ਬਾਈ ਗੱਡੀ ਲੈਂਦਾ ਕੋਈ ਸਾਡੇ ਤੋਂ, ਤਾਂ ਉਹਦੇ ਵਿੱਚ ਜੋ ਵੀ ਟੋਲ ਹੁੰਦਾ ਆਲ punjab 'ਚ ਆਪਾਂ ਫ੍ਰੀ ਦਿੰਦੇ ਹਾਂ।
ਐਦਾਂ ਨਹੀਂ ਹੁੰਦਾ ਵੀ ਮਤਲਬ ਕਈ ਖੱਪੀ ਸ਼ਰਾਰਤੀ ਵੀ ਮਿਲ ਜਾਂਦੇ ਹੁੰਦੇ ਨੇ ਕਸਟਮਰ, ਵੀ ਉਹ ਗੇੜੀ ਕੱਢੀ ਜਾਣ, ਕਿਉਂਕਿ ਜਾਣਾ ਤਾਂ ਤੁਹਾਡਾ ਹੀ ਹੈ, ਕੋਈ ਇਹੋ ਜਿਹੀ ਕੰਪਲੇਂਟ ਕਦੇ ਕਦੇ ਹੋਇਆ ਹੋਵੇ?
ਨਹੀਂ, ਅੱਜ ਤੱਕ ਇੱਦਾਂ ਦੀ ਕੰਪਲੇਂਟ ਨਹੀਂ, ਅੱਜ ਤੱਕ ਇੱਦਾਂ ਦੀ ਕੰਪਲੇਂਟ ਕੋਈ ਨਹੀਂ ਆਈ। ਬਾਕੀ ਕੋਈ ਆਪਣੀ ਇਹ ਨਹੀਂ ਹੁੰਦੀ ਵੀ ਆਪਾਂ ਕਿਲੋਮੀਟਰ ਦਿੰਦੇ ਹਾਂ, ਜਿਵੇਂ ਹੋਰ ਲੋਕ ਕਰ ਦਿੰਦੇ ਨੇ ਵੀ ਅਸੀਂ ਭਾਈ 5000 ਕਿਲੋਮੀਟਰ ਤੱਕ ਚੱਲਣੀ ਚਾਹੀਦੀ ਹੈ ਗੱਡੀ ਇੱਕ ਮਹੀਨੇ 'ਚ। ਆਪਣੀ ਕੋਈ ਲਿਮਟ ਨਹੀਂ ਹੈਗੀ, ਜਿੰਨੀ ਮਰਜ਼ੀ ਚਲਾਓ। ਅਗਰ ਗੱਡੀ ਤੁਹਾਡੀ ਇੱਕ ਮਹੀਨੇ ਦੇ ਵਿੱਚ ਵਿੱਚ 10,000 ਕਿਲੋਮੀਟਰ ਚੱਲ ਗਈ ਜਾਂ ਉਹਦੀ ਸਰਵਿਸ ਹੋਣ ਵਾਲੀ ਹੋ ਗਈ, 12,000 ਚਲਾਤੀ ਬਾਈ ਨੇ ਗੱਡੀ, ਤਾਂ ਅਸੀਂ ਖੁਦ ਜਾਵਾਂਗੇ ਉੱਥੇ ਸਰਵਿਸ ਕਰਵਾ ਕੇ ਗੱਡੀ ਫੇਰ ਬਾਈ ਨੂੰ ਫੜਾ ਕੇ ਆਵਾਂਗੇ। ਸਰਵਿਸ ਦਾ ਵੀ ਕੋਈ ਚਾਰਜ ਨਹੀਂ ਹੈਗਾ ਗੱਡੀ ਦਾ।
ਅੱਛਾ ਜੀ।
ਹਾਂਜੀ,
ਜਿੱਦਾਂ ਬਈ ਤੁਹਾਨੂੰ ਕਿਹਾ ਸੀ ਹੁਣ ਵੀ ਬੰਦਾ ਕਈ ਸ਼ਰਾਰਤੀ ਮਿਲ ਜਾਂਦੇ ਨੇ, ਮੈਂ ਅੱਜ ਤੱਕ ਇਹ ਐਕਸਪੀਰੀਅੰਸ ਹੋਇਆ ਮੇਰੇ ਇਹ ਚੀਜ਼ ਦੇ ਵਿੱਚ, ਇਸ ਲਾਈਨ ਦੇ ਵਿੱਚ, ਜਿਹੜਾ ਬੰਦਾ ਬਾਹਰੋਂ ਆਉਂਦਾ ਨਾ, ਉਹ ਬਹੁਤ ਕੁਛ ਸਿੱਖ ਕੇ ਆਉਂਦਾ।
ਹੂੰ।
ਉਹ ਇੱਦਾਂ ਦੇ ਹਾਵ ਭਾਵ ਨਹੀਂ ਕਰਦਾ, ਉਹ ਆਪਦੇ ਕੰਮ ਨਾਲ ਹੀ ਮਤਲਬ ਰੱਖਦਾ, ਮਤਲਬ ਕਿ ਪੂਰਾ ਪ੍ਰੋਫੈਸ਼ਨਲ ਬੰਦਾ ਹੁੰਦਾ ਉਹ। ਮੈਂ ਆਪਦੀ ਲਾਈਫ ਦਾ ਐਕਸਪੀਰੀਅੰਸ ਇਹ ਕੱਢਿਆ ਹੈਗਾ।
ਪਹਿਲੀ ਗੱਲ ਤਾਂ ਜੀ ਉਹ ਆਉਂਦਾ ਹੀ ਮਹੀਨੇ ਲਈ ਹੈ, NRI ਬੰਦਾ ਮਹੀਨੇ ਲਈ ਆਉਂਦਾ, ਉਹਦੇ ਕੋਲ ਪਹਿਲੇ ਹੀ ਆਪਣੀ ਫੈਮਿਲੀ ਨੂੰ ਮਿਲਣਾ ਆਉਂਦਾ, ਬਾਹਰ ਰਿਸ਼ਤੇਦਾਰ ਆਉਂਦੇ ਨੇ, ਸਾਰਿਆਂ ਨੂੰ ਮਿਲਣਾ, ਉਹਦੇ ਕੋਲ ਇਹੋ ਜਿਹੇ ਟਾਈਮ ਕੰਮਾਂ ਲਈ ਟਾਈਮ ਹੀ ਨਹੀਂ ਹੈਗਾ ਵੀ ਉਹ ਗੇੜੇ ਕੱਢੇ ਟੋਲਾਂ ਦੇ ਉੱਪਰ। ਇਹ ਚੀਜ਼ ਨਹੀਂ ਹੁੰਦੀ, ਕਦੀ ਹੋਈ ਵੀ ਨਹੀਂ ਅੱਜ ਤੱਕ।
ਇਸੇ ਕਰਕੇ ਅਸੀਂ ਸਿਰਫ NRI ਵੀਰਾਂ ਨੂੰ ਦਿੰਦੇ ਹਾਂ ਗੱਡੀ ਅਤੇ ਲੋਕਲ ਗੱਡੀ ਅਸੀਂ ਨਹੀਂ ਦਿੰਦੇ। ਬਹੁਤ ਆਉਂਦੇ ਨੇ ਫੋਨ, ਬਾਈ 2 ਦਿਨ ਵਾਸਤੇ ਗੱਡੀ ਦੇ ਦੋਗੇ, ਬਾਈ 3 ਦਿਨ ਵਾਸਤੇ ਗੱਡੀ ਦੇ ਦੋਗੇ, ਨਹੀਂ, ਪਰ ਆਪਾਂ ਦਿੰਦੇ ਨਹੀਂ। ਆਪਾਂ ਦਿੰਦੇ ਹੀ ਓਨਲੀ NRI ਵੀਰਾਂ ਨੂੰ ਗੱਡੀ ਆ, ਹੋਰ ਕਿਸੇ ਨੂੰ ਆਪਾਂ ਗੱਡੀ ਨਹੀਂ।
ਅੱਛਾ ਰਵੀ, ਮੈਂ ਦੇਖ ਰਿਹਾ ਸੀ ਗੱਡੀਆਂ ਦੇ ਜਿਹੜੇ ਨੰਬਰ ਨੇ ਵਧੀਆ VIP number ਨੇ, ਮਤਲਬ ਵੀ ਸ਼ੌਂਕ ਤੁਹਾਡਾ ਜਾਂ ਫਿਰ ਜਿਹੜਾ ਤੁਹਾਡੀ ਇਹ ਲਾਈਨ ਆ, ਕੰਮ ਆ, ਇਹ ਮਤਲਬ ਵੀ ਇਹ ਚੱਲਦਾ ਹੀ ਇੱਦਾਂ ਵੀ ਜੇ ਤੁਸੀਂ ਨੰਬਰ VIP ਜਾਂ ਚੁਆਇਸ ਦੇ ਲਵਾਵੋਗੇ ਤਾਂ ਤੁਹਾਡੀ ਗੱਡੀ ਆ ਜਿਹੜੀ ਰੈਂਟ 'ਤੇ ਜਾਊਗੀ, ਜਾਂ ਫਿਰ ਤੁਹਾਨੂੰ ਹੀ ਸ਼ੌਂਕ ਆ?
ਮੈਂ ਤੁਹਾਡੀ ਇਸ ਗੱਲ ਦਾ ਵੀਰੇ ਆਨਸਰ ਮੈਂ ਦਿੰਦਾ ਗਾ। ਸਾਡੇ 'ਚ ਅਸੀਂ ਤਿੰਨੇ ਸ਼ੌਂਕੀ ਹਾਂ ਚੀਜ਼ ਦੇ। ਜੇ ਸਾਡੇ ਤੋਂ ਜਿਵੇਂ ਨੰਬਰ ਚੂਜ਼ ਕਰਨਾ ਸਾਨੂੰ ਕੋਈ ਵੀ, ਠੀਕ ਆ, ਉਹਦੇ ਲਈ ਜੇ ਸਾਡੇ ਤੋਂ ਕੋਈ ਨਾ ਸੋਲੂਸ਼ਨ ਨਿਕਲੇ, ਫਿਰ ਸਾਡੇ ਚਾਚਾ ਜੀ ਬੈਠੇ ਨੇ, ਸਰਪੰਚ ਸਾਹਿਬ,
ਚਾਚਾ ਜੀ ਤੋਂ ਸਲਾਹ ਮਸ਼ਵਰਾ ਲੈ ਕੇ
ਸਲਾਹ ਮਸ਼ਵਰਾ, ਫਿਰ ਇਹ ਸਾਡੇ ਤੋਂ ਉੱਚੀ ਚੀਜ਼ ਨੂੰ ਹੱਥ ਪਾ ਲੈਂਦੇ ਨੇ ਵੀ ਆਪਾਂ ਇਹ ਨਹੀਂ 0008 ਨੰਬਰ ਲੈ ਲਓ। ਇਹਨਾਂ ਦੇ ਬਦੌਲਤ ਅਸੀਂ 0008 ਨੰਬਰ ਦੀ ਗੱਡੀ ਲੈਤੀ ਆ ਹੁਣ।
ਠੀਕ ਆ। ਸਰਪੰਚ ਸਾਹਿਬ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਤੁਹਾਡਾ ਐਕਸਪੀਰੀਅੰਸ ਕਿਵੇਂ ਆ ਇਹ ਲਾਈਨ 'ਚ?
ਇਹ ਬਹੁਤ ਵਧੀਆ ਕੰਮ ਕਰਦੇ ਨੇ ਬੱਚੇ, ਜਦ ਦੇ ਵੀ ਅਸੀਂ ਇਹਨਾਂ ਨਾਲ ਅਟੈਚ ਹੋਏ ਹਾਂ, ਬਹੁਤ ਵਧੀਆ ਕੰਮ ਕਰਦੇ ਨੇ। ਹਰ ਇੱਕ ਤਰ੍ਹਾਂ ਦਾ ਜੋ ਵੀ ਹੈ ਤਸੱਲੀ ਬਖਸ਼ ਕੰਮ ਕਰਦੇ ਨੇ। ਕਿਸੇ ਬੰਦੇ ਨਾਲ ਕਸਟਮਰ ਜੋ ਵੀ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਡੀਲ ਕਰਦੇ ਨੇ। ਜਿੱਥੇ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਉੱਥੇ ਗੱਡੀ ਲੈ ਕੇ ਜਾਂਦੇ ਨੇ, ਛੱਡ ਕੇ ਜਾਂਦੇ ਨੇ। ਜੇ ਕੋਈ ਫਾਰ ਦੀ ਟਾਈਮ ਬੰਦੇ ਨੇ ਕਹਿ ਤਾ ਵੀ ਮੇਰੀ ਗੱਡੀ ਖਰਾਬ ਹੋ ਗਈ ਵੀਰੇ, ਮੈਨੂੰ ਹੁਣੇ ਗੱਡੀ ਬਦਲੋ, ਇਹ ਰਾਤ ਨੂੰ 9-9 10-10 ਵਜੇ ਤੱਕ ਵੀ ਗੱਡੀ ਅਗਲੇ ਲਈ ਪਹੁੰਚਾ ਕੇ ਆਉਂਦੇ ਨੇ।
ਠੀਕ ਹੈ ਜੀ।
ਇਹਨਾਂ ਨੂੰ ਮੈਂ ਇਹੀ ਕਹਿਣਾ ਹੁੰਦਾ ਵੀ ਪੁੱਤ, ਜਿਹੜਾ ਟਾਈਮ ਆ ਅੱਜ ਦੇ ਯੁੱਗ 'ਚ, ਟਾਈਮ ਕਿਸੇ ਲਵੇ ਨਹੀਂ ਹੈਗਾ। ਅੱਜ ਦੇ ਯੁੱਗ ਦੇ ਵਿੱਚ ਜਿਹੜੀ ਟਾਈਮਲੀ ਆ ਗੱਲ, ਵੀ ਟਾਈਮਲੀ ਗੱਲ ਆਇਆ ਵੀ ਬੰਦੇ ਨੂੰ ਜਿਹੜੀ ਗੱਲ ਕਹਿ ਤੀ ਵੀ ਉਹ ਗੱਲ 'ਤੇ ਪੂਰੇ ਖਰੇ ਉਤਰੋ। ਜੇ ਤੁਸੀਂ ਨੇ ਕਹਿ ਤਾ ਵੀ ਇੰਨੇ ਬਾਅਦ ਨੂੰ ਅਸੀਂ ਭਾਈ ਤੈਨੂੰ ਗੱਡੀ ਦੇ ਕੇ ਜਾਵਾਂਗੇ, ਤਾਂ ਦੇ ਕੇ ਆਓ ਅਗਲੇ।
ਤੇ ਗੋਲਡੀ ਬਾਈ, ਜਰੀਆ ਕੀ ਰਹਿੰਦਾ ਤੁਹਾਡੇ ਤੱਕ ਕੰਟੈਕਟ ਕਰਨ ਦਾ, ਮਤਲਬ ਵੀ ਕੋਈ NRI ਦਾ ਜਿਹਨੇ ਬੁਕਿੰਗ ਕਰਾਉਣੀ ਹੋਵੇ? ਤੇ ਇੱਕ ਤਾਂ ਇਹ ਦੱਸੋ, ਇੱਕ ਦੱਸੋ ਵੀ ਗੱਡੀਆਂ ਵੱਡੀਆਂ ਨੇ ਆਪਣੇ ਲਵੇ, ਉਹਦਾ ਰੈਂਟ ਕੀ ਰਹਿੰਦਾ, ਤੇ ਛੋਟੀਆਂ ਗੱਡੀਆਂ ਕਿਹੜੀਆਂ ਨੇ, ਉਹਦਾ ਰੈਂਟ ਕੀ ਰਹਿੰਦਾ?
ਵੀਰੇ ਆਪਣੇ ਕੋਲ ਤਕਰੀਬਨ ਹਰ ਤਰ੍ਹਾਂ ਦੀ ਗੱਡੀ ਮਿਲ ਜੂਗੀ, ਵੱਡੀ ਤੋਂ ਵੱਡੀ, ਮਹਿੰਗੀ ਤੋਂ ਮਹਿੰਗੀ।
ਵੱਡੀ ਤੋਂ ਲਾਈਏ ਆਪਾਂ, ਫੋਰਚੂਨਰ ਦਾ ਕੀ ਰੈਂਟ ਚੱਲਦਾ
ਫੋਰਚੂਨਰ ਦਾ ਵੀਰੇ ਜਿਵੇਂ 25 ਮਾਡਲ ਫੋਰਚੂਨਰ ਆ, ਆਪਾਂ 6500 ਤੋਂ 6000 ਦੇ ਵਿੱਚ ਵਿੱਚ ਚੱਲਦਾ ਹੈਗਾ ਪਰ ਡੇ ਦਾ, ਠੀਕ ਹੈ।
ਪਰ ਡੇ?
ਜਿਵੇਂ ਟਾਈਪ 2 ਚ ਆ ਗਈ, ਮਤਲਬ ਕਿ 15-16 ਮਾਡਲ ਗੱਡੀਆਂ ਨੇ ਇਹ, ਇਹਨਾਂ ਦਾ ਆਪਣਾ ਰੈਂਟ 3000 ਤੋਂ 3500 ਦੇ ਵਿੱਚ ਵਿੱਚ ਚੱਲਦਾ ਹੈਗਾ, ਠੀਕ ਆ। ਵੀ ਉਹ ਕੰਡੀਸ਼ਨ ਹੁੰਦੀ ਹੈ ਵੀ ਆਪਾਂ ਕਿਹੜੀ ਗੱਡੀ ਲੈਣੀ ਹੈ, 4x4 ਲੈਣੀ ਆ ਤਾਂ ਉਹਦਾ 3500 ਦਾ, ਜੇ 4x2 ਲੈਣੀ ਆ ਤਾਂ 3000 ਵਿੱਚ ਦੇ ਦਿੰਦੇ ਆ, ਠੀਕ ਆ। ਉਸ ਤੋਂ ਬਾਅਦ ਇਹ ਸਕੋਰਪੀਓ ਐਨ, ਇਹ ਨਵਾਂ ਮਾਡਲ ਨੇ, ਜਿੱਦਾਂ ਕਿ ਬੈਕ ਸਾਈਡ 'ਤੇ ਖੜ੍ਹੀ ਆ ਆਪਣੇ, ਇਹ ਨਵੇਂ ਮਾਡਲ ਨੇ, ਆਪਣਾ ਦਾ 3500 ਰੁਪਏ ਰੈਂਟ ਆ। ਆਮ ਜੇ ਮਾਰਕੀਟ 'ਚ ਜਾਂਦੇ ਆਪਾਂ 4500 4000 ਮੰਗੀ ਜਾਂਦੇ ਨੇ, ਆਪਾਂ 3500 ਦੇ ਦਿੰਦੇ ਹਾਂ। ਥਾਰ ਹੋ ਗਈ, ਥਾਰ ਐਵੇਂ 4x2 manual ਲੈਣੀ ਹੈਗੀ ਸਿੰਪਲ, ਜਿਵੇਂ ਹੁਣ ਅੱਜ ਕੱਲ੍ਹ ਨਵੀਆਂ ਆਈਆਂ ਨੇ ਗੱਡੀਆਂ, ਉਹ ਆਪਾਂ ਗੱਡੀਆਂ ਦੇ ਦਿੰਦੇ ਹਾਂ ਵੀਰੇ ਆਹੀ 2500 3000 ਦੇ ਵਿੱਚ ਵਿੱਚ। ਜੇ ਲੈਣੀ ਆਟੋਮੈਟਿਕ 4x4, ਉਹ 3500 ਦੀ ਰੇਂਜ ਦੇ ਵਿੱਚ ਹੋਊਗੀ। ਉਸ ਤੋਂ ਬਾਅਦ ਆ ਗਈ ਵਰਨਾ, ਕਰੇਟਾ, ਇੱਦਾਂ ਦੇ ਕੋਈ ਵੀ ਕੰਸੈਪਟ ਤੁਹਾਨੂੰ ਚਾਹੀਦਾ ਸਾਡੇ ਨਾਲ ਡੀਲ ਕਰੋ, ਹਰ ਤਰ੍ਹਾਂ ਦੀ ਗੱਡੀ ਦੇ ਦਾਂਗੇ ਆਪਾਂ। ਹਰ ਇੱਕ ਗੱਡੀ ਦਾ ਰੈਂਟ ਅਲੱਗ ਅਲੱਗ ਆ।
ਅੱਛਾ, ਡੀਲ ਤੇ ਤੁਹਾਡਾ ਨੰਬਰ ਚਲਾ ਦਾਂਗੇ ਸਕਰੀਨ ਤੇ, ਉਸ 'ਤੇ ਕੰਟੈਕਟ ਕਰਨਾ ਹਨ।
ਹਾਂ, ਉਸ 'ਤੇ ਕੰਟੈਕਟ ਕਰੋ, ਉਸ ਦੇ ਸਾਡੇ ਤਿੰਨਾਂ ਦੇ ਨੰਬਰ ਚੱਲਦੇ ਹੋਣਗੇ, ਠੀਕ ਹੈ। ਕਿਸੇ ਨਾਲ ਵੀ ਗੱਲ ਕਰੋ, ਕੋਈ ਵੀ ਸਾਡੇ ਜੇ ਨਹੀਂ ਵੀ ਤੁਸੀਂ ਇਹਦੇ ਨਾਲ ਗੱਲ ਕਰ ਲਈ ਅਲੱਗ ਰੇਟ, ਇਹ ਨਾਲ ਗੱਲ ਕਰ ਲਈ ਅਲੱਗ ਰੇਟ, ਜਾਂ ਮੇਰੇ ਨਾਲ ਗੱਲ ਕਰ ਲਈ ਅਲੱਗ ਅਲੱਗ ਰੇਟ ਹੋਊਗਾ, ਸਾਰੇ ਇੱਕੋ ਰੇਟ ਹੋਣਗੇ ਆਪਣੇ।
ਅੱਛਾ, ਆਪਣਾ ਲੋਕੇਸ਼ਨ ਵੀ ਦੱਸ ਦਿਓ ਵੀ ਜੇ ਅਗਲੇ ਕੋਈ ਨੇੜੇ ਤੇੜੇ ਆਉਂਦਾ ਹੋਵੇ, ਅਗਲੇ ਨੇ ਮਿਲ ਕੇ ਡੀਲ ਕਰਨੀ ਹੋਵੇ।
ਹਾਂ, dhuri ਦੇ ਵਿੱਚ ਆ ਕੇ ਵੀਰੇ ਸਾਡਾ ਰਾਮਬਾਗ ਦੇ ਬਿਲਕੁਲ ਸਾਹਮਣੇ ਓਪੋਜ਼ਿਟ ਆਫਿਸ ਹੈਗਾ। ਬਾਕੀ ਜਿੱਦਾਂ ਕਿ ਹੁਣ ਘਰੇ ਬੈਠੇ ਹਾਂ ਆਪਾਂ, ਇਹ ਗੁਰੂ ਤੇਗ ਬਹਾਦਰ ਦੇ ਸਭ ਤੋਂ ਲਾਸਟ ਦੇ ਵਿੱਚ ਹੀ ਆ ਕੇ GTB ਨਗਰ ਦੇ ਵਿੱਚ ਗਲੀ ਦੇ ਵਿੱਚ ਸਭ ਤੋਂ ਲਾਸਟ 'ਤੇ ਆ ਕੇ ਆਪਣਾ ਘਰ ਆ।
ਗੋਲਡੀ MLA ਵਾਲੀ ਗਲੀ।
ਠੀਕ ਆ।
ਹਾਂਜੀ
dhuri ਆ ਕੇ ਅਗਲਾ ਜੇ ਚਲੋ ਬਾਏ ਬੱਸ ਆਇਆ ਤਾਂ ਤੁਹਾਨੂੰ ਫੋਨ ਕਰੇ, ਤੁਸੀਂ ਉਹਨੂੰ
ਬੱਸ ਸਟੈਂਡ ਦੇ ਨੇੜੇ ਹੀ ਆ ਦਫ਼ਤਰ।
ਵੀਰੇ, ਸਾਡਾ ਪੇਜ ਹੈ YouTube ਦੇ ਉੱਤੇ, ਚੈਨਲ ਆ ਸਾਡਾ।
ਲੈ ਆਉਂਗੇ।
ਜੇ ਅਸੀਂ ਕਿਸੇ ਨੂੰ ਖਰਾਬ ਕਰਦੇ ਹਾਂ ਤਾਂ ਸਾਨੂੰ ਨੈਗੇਟਿਵ ਕਮੈਂਟ ਦਿਓ, ਸਾਨੂੰ ਸਾਡੇ 'ਚ ਕੋਈ ਕਮੀ ਹੈਗੀ ਸਾਨੂੰ ਦੱਸ ਕੇ ਜਾਓ, ਅਸੀਂ ਉਹ ਨੈਕਸਟ ਟਾਈਮ ਤੁਹਾਨੂੰ ਸੁਧਾਰਾਂਗੇ। ਪਰ ਇਹ ਨਹੀਂ ਕਦੇ ਕਿਸੇ ਕਸਟਮਰ ਨੂੰ ਖਰਾਬ ਕੀਤਾ ਹੋਵੇ। ਸਾਡੇ ਜਿੰਨੇ ਵੀ ਕਸਟਮਰ ਨੇ, ਅਸੀਂ ਹੁਣ ਕੀ ਸੋਚਿਆ ਹੈਗਾ, ਸਾਰੇ ਕਸਟਮਰਾਂ ਦਾ ਇੱਕ WhatsApp ਦੇ ਉੱਤੇ ਗਰੁੱਪ ਬਣਾ ਦਾਂਗੇ। ਜਿਹੜੇ ਪੁਰਾਣੇ ਕਸਟਮਰ ਨੇ ਸਾਰੇ ਉਹਦੇ ਵਿੱਚ ਆਪਣਾ ਸਾਰਾ ਕੁਝ ਕੰਸੈਪਟ ਦੇਖਿਆ ਕਰਨਗੇ, ਕਿਹੜੀ ਗੱਡੀ ਹੁਣ ਆਪਣੀ ਵਿਹਲੀ ਆ, ਕਿਹਨੇ ਆਉਣਾ ਜਾਂ ਕਿਸੇ ਨੇ ਵੀ ਆਉਣਾ, ਆਪਾਂ ਸਾਰੇ ਉਹਦੇ ਨਾਲ ਅਟੈਚ ਕਰਨੇ, ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਨੂੰ ਲੈ ਕੇ ਚੱਲਾਂਗੇ ਸਾਰਿਆਂ ਨਾਲ।
ਅੱਛਾ ਗੋਲਡੀ ਬਾਈ, ਜੇ ਗੱਲ ਕਰੀਏ ਦਿੱਲੀ 'ਚ ਪਿਛਲੇ 15 ਸਾਲ ਪੁਰਾਣੀਆਂ ਗੱਡੀਆਂ ਬੰਦ ਕਰ ਰਹੇ ਨੇ, ਤੇ ਉਹ ਤਾਂ ਸਮਝ ਲਓ ਵੀ ਇੱਕ ਤਰ੍ਹਾਂ ਦਾ ਉਹ ਪੀਪਾ ਹੀ ਬਣ ਗਿਆ ਉਹਨਾਂ ਲਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
10 ਸਾਲ। ਹਾਂਜੀ, ਪੀਪਾ ਬਣ ਗਿਆ ਵੀਰੇ, ਉਹ ਇੰਡੀਆ punjab 'ਚ ਆ ਜਾਣਗੀਆਂ ਜਾਂ ਅਦਰ ਸਟੇਟ ਚਲੇ ਜਾਣਗੀਆਂ, ਨਹੀਂ ਦਿੱਲੀ ਜਾਣਗੀਆਂ।
ਸਨੀ ਬਾਈ, ਇੱਕ ਨਾ ਮੈਂ ਜਦੋਂ ਸ਼ੂਟ ਕਰ ਰਹੇ ਸੀ, ਗੱਡੀ ਤੁਹਾਡੇ ਲਵੇ ਸਿੱਧੂ ਮੂਸੇ ਵਾਲੇ ਬਾਈ ਵਾਲੀ ਖੜੀ ਸੀ, PB 65 Mohali number, 3 ਜ਼ੀਰੋਆਂ ਪਿੱਛੇ 8 ਬੱਲੀਏ।
ਜੀ ਜੀ।
ਮਾੜਾ ਮੋਟਾ ਚੇਂਜ ਆ ਜਾਂ ਉਹੀ ਸੇਮ ਹੀ ਨੰਬਰ ਆ?
ਨਹੀਂ ਭਾਜੀ, ਉਹ PV 11 ਜੀ।
ਅੱਛਾ, ਇਹ PB 11, ਉਹ 65 ਕਹਿੰਦੇ ਹੁੰਦੇ ਨੇ।
ਜੀ, ਆਪਣੀ ਵਾਲੀ PV 11। ਹਾਂਜੀ, 65 ਦਾ ਸਿੱਧੂ ਮੂਸੇ ਵਾਲੇ ਕੋਲ ਹੈਗਾ ਹੀ ਹੈ ਜੀ।
ਅੱਛਾ, ਜਦੋਂ ਕੋਈ ਮਤਲਬ NRI ਵਿੱਚ ਬਹਿੰਦਾ ਹੋਣਾ, ਫੀਲਿੰਗ ਤਾਂ ਆਉਂਦੀ ਹੋਣੀ, ਕੋਈ ਆਇਆ ਕਦੇ ਕੋਈ NRI ਦਾ ਫੋਨ ਆਇਆ ਹੋਵੇ ਵੀ ਫੀਲਿੰਗ ਆਈ
ਗੁਲਾਬ
ਬਿਲਕੁਲ ਜੀ ਬਿਲਕੁਲ, ਕਈ ਕਸਟਮਰ ਸਾਡੇ ਕੋਲ, ਇੱਕ ਦੋ ਕਸਟਮਰ ਇਹੋ ਜਿਹੇ ਆਏ ਨੇ ਬਾਹਰੋਂ NRI, ਮਤਲਬ ਕਿ ਉਹ ਆਪ ਆ ਕੇ ਕਹਿੰਦੇ ਨੇ 0008 ਨੰਬਰ ਹੀ ਚਾਹੀਦਾ।
ਵਾਲੇ? ਹੂੰ
ਜਿਵੇਂ ਅਸੀਂ ਦੱਸਦੇ ਹਾਂ ਸਾਡੇ ਕੋਲ ਇਹ ਨੰਬਰ ਦੀ ਗੱਡੀ ਹੈ। ਕੋਈ ਹੁੰਦੇ ਨੇ NRI, ਕਹਿੰਦੇ ਸਾਨੂੰ VIP number ਚਾਹੀਦਾ ਸਪੈਸ਼ਲ, ਤਾਂ 0008 ਹੋ ਗਿਆ ਜਾਂ ਫਿਰ 7171 ਹੋ ਗਿਆ, ਇਸ ਤਰ੍ਹਾਂ ਦੇ ਕਈ ਨੰਬਰ ਨੇ ਆਪਣੇ ਕੋਲ।
ਹੂੰ ਅੱਛਾ ਰਵੀ, ਮੈਂ ਉਹ ਪੁੱਛਣਾ ਸੀ ਵੀ ਜੇ ਜਿੱਦਾਂ ਹੁਣ punjab 'ਚ ਸਿੰਗਰ ਲਈ ਕੋਈ ਸ਼ੂਟਿੰਗ ਲਈ ਚਾਹੀਦੀ ਹੋਵੇ, ਜਿਵੇਂ ਆਪਣੇ ਬਾਗੜੀਆਂ ਨੇੜੇ ਬਣਿਆ ਹੋਇਆ, ਸ਼ੂਟਿੰਗ ਲਈ ਵੀ ਗੱਡੀਆਂ ਪ੍ਰੋਵਾਈਡ ਕਰਾ ਦਿੰਦੇ ਹੋ?
ਹਾਂਜੀ।
ਆਫ ਸੀਜ਼ਨ ਦੇ ਵਿੱਚ ਤਾਂ ਹੁੰਦੀ ਹੀ ਨੇ ਅਵੇਲੇਬਲ,
ਨਹੀਂ, ਉਹ ਅਵੇਲੇਬਲ ਹੁੰਦੀਆਂ ਨੇ, ਪਰ ਨਹੀਂ ਅਸੀਂ ਇੱਦਾਂ ਦਾ ਕਰਦੇ, ਦਿੱਕਤ ਆਉਂਦੀ ਹੈ ਅਤੇ ਫਿਰ ਇਹ ਆਪਾਂ ਕਰਦੇ ਨਹੀਂ।
ਪਰ ਉਹ ਡਰਾਈਵਰ ਦੀ ਦਿੱਕਤ ਆਉਂਦੀ ਆ।
ਆਪਾਂ ਗੱਡੀ ਸਿਰਫ ਰੈਂਟ 'ਤੇ ਦਿੰਦੇ ਹਾਂ। ਆਫ ਸੀਜ਼ਨ ਦੇ ਵਿੱਚ ਸਾਰੀਆਂ ਗੱਡੀਆਂ ਘਰੇ ਲੱਗੀਆਂ ਹੁੰਦੀਆਂ, ਕੱਪੜਾ ਪਾ ਕੇ ਖੜ੍ਹਾਈਆਂ ਹੁੰਦੀਆਂ ਨੇ ਬਸ, ਇਸ ਤੋਂ ਇਲਾਵਾ ਕੁਛ ਨਹੀਂ।
ਠੀਕ ਆ।
ਹਾਂਜੀ।
ਤੇ ਚਲੋ ਤੁਸੀਂ ਬਾਂਸਲ ਸਾਹਿਬ ਦਾ ਕਿਹਾ ਵੀ ਇਹ ਅਕਾਊਂਟ ਦੇਖਦੇ ਨੇ ਜਾਂ ਉਹਦਾ ਫਾਈਨੈਂਸ ਦਾ ਇਹ ਦੇਖਦੇ ਨੇ ਤੁਹਾਡਾ, ਤੇ ਉਹਦੇ ਬਾਅਦ 'ਚ ਜਿਹੜੀਆਂ ਗੱਡੀਆਂ ਦੀਆਂ ਸਰਵਿਸਾਂ ਵਗੈਰਾ ਹੁੰਦੀਆਂ ਨੇ, ਟਾਇਰ ਚੇਂਜ ਕਰਾਉਣੇ ਹੋਰ ਜੀ, ਉਹ ਕਿਹੜਾ ਦੇਖਦਾ ਜੀ?
ਇਹ ਰਾਜਵੀਰ ਕੋਲ, ਹਾਂ ਰਵੀ ਕੋਲ।
ਰਵੀ, ਤੁਸੀਂ ਕੀ ਕਰਦੇ ਹੋ?
ਆਪਾਂ ਵੈਸੇ ਆ ਬੁਕਿੰਗ ਦਾ ਕੰਮ ਚੱਲਦਾ ਆਪਣਾ ਜਾਂ ਕੋਈ ਹੋਰ ਮੇਨਟੇਨੈਂਸ, ਇਹਨਾਂ ਨੂੰ ਦੱਸ ਦੇਣਾ ਵੀਰੇ ਵੀ ਇਹ ਹੋਣ ਵਾਲਾ ਕੰਮ ਸਾਰਾ ਆਪਾਂ ਦੇਖ ਰੇਖ ਮੈਂ ਹੀ ਕਰਦਾ ਚੀਜ਼ ਦੀ।
ਸਾਰਾ ਯਾਨੀ A to Z ਜੋ ਵੀ ਹੁੰਦਾ ਸਿਸਟਮ ਕਰਨਾ, ਗੱਡੀ ਦੀ ਸਰਵਿਸ ਕਰਾਉਣੀ ਜਾਂ ਜੋ ਵੀ ਕੁਛ ਕਰਨਾ, ਉਹ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ, ਜੋ ਵੀ ਇਹ ਕਰਦੇ ਨੇ। ਗੋਲਡੀ ਦੀ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਕੋਲੇ ਹੁੰਦੀ ਹੈ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ, ਇਹਨਾਂ ਕੋਲੇ ਸਰਵਿਸ ਵਗੈਰਾ ਜੋ ਵੀ ਕਰਵਾਉਣੀ ਆ ਤਾਂ ਇਹ ਕਰਵਾਉਣਗੇ। ਅਤੇ ਮੈਂ ਕੋਈ ਮੇਨਟੇਨੈਂਸ ਹੁੰਦੀ ਹੈ ਗੱਡੀ ਦੀ, ਜਿਵੇਂ ਟਾਇਰਾਂ ਦਾ ਕੁਛ ਵੀ ਆ, ਤਾਂ ਉਹ ਉੱਪਰਲਾ ਖਰਚਾ ਉਹ ਮੈਂ ਕਰਦਾ ਹੁੰਦਾ।
ਮੈਂ ਇੱਕ ਇਹਨਾਂ ਦਾ ਬਹੁਤ ਵਧੀਆ ਕੰਮ ਦੇਖਿਆ ਵੀ।
ਜੀ।
ਇਹ ਹਰ ਇੱਕ ਗੱਡੀ ਦੀ ਨਾ ਇੱਕ ਇੱਕ ਡਾਇਰੀ ਲਾਈ ਹੋਈ ਹੈ ਇਹਨਾਂ ਦੀ।
ਉਹਦੇ ਵਿੱਚ ਪ੍ਰੋਪਰ ਇਹਨਾਂ ਨੇ ਹਰ ਇੱਕ ਚੀਜ਼ ਦਾ ਵੀ ਇਹਦਾ ਕਦ ਇੰਸ਼ੋਰੈਂਸ ਖਤਮ ਆ, ਇਹਦਾ ਪ੍ਰਦੂਸ਼ਣ ਕਾਰਡ ਕਦ ਖਤਮ ਆ, ਕਦ ਇਹਦੀ ਸਰਵਿਸ ਹੋਣੀ ਆ, ਕਿੰਨੇ ਕਿਲੋਮੀਟਰ ਸਾਡੀ ਗੱਡੀ 'ਤੇ ਲੈ ਕੇ ਗਿਆ ਬੰਦਾ, ਕਿੰਨੇ ਕਿਲੋਮੀਟਰ ਬਾਅਦ ਇਹਦਾ ਆਇਲ ਚੇਂਜ ਆ, ਫਿਲਟਰ ਚੇਂਜ ਆ, ਜੋ ਵੀ ਚੀਜ਼ ਆ ਪ੍ਰੋਪਰਲੀ ਇਹਨਾਂ ਦਾ ਮੇਨਟੇਨੈਂਸ ਬਹੁਤ ਵਧੀਆ ਰਿਕਾਰਡ ਆ। ਫਾਰ ਐਗਜ਼ਾਮਪਲ ਇੱਕ ਤਰ੍ਹਾਂ ਦੀ ਬਹੁਤ ਵਧੀਆ ਮਿਸਾਲ ਆ ਇਹ ਵੀ ਗੱਡੀ ਕਿਤੇ ਵੀ ਜਾਂਦੀ ਆ, ਉਹ ਬੰਦੇ ਦਾ ਨਾਂ ਇਹਨਾਂ ਲਵੇ ਸਾਰਾ ਕੁਝ ਵੀ ਫਲਾਣੇ ਬੰਦੇ ਲਵੇ ਸਾਡੀ ਗੱਡੀ ਆਹ ਨੰਬਰ ਚੱਲਦੀ ਆ, ਅਤੇ ਉੱਥੇ ਇਹ ਚੈੱਕ ਵੀ ਕਰਦੇ ਰਹਿੰਦੇ ਨੇ ਵੀ ਸਾਡੀ ਗੱਡੀ ਇਸ ਟਾਈਮ ਕਿੱਥੇ ਚੱਲਦੀ ਆ।
ਨਹੀਂ ਚਾਚਾ, ਇਹ
ਬਹੁਤ ਵਧੀਆ।
ਇਹ ਨਹੀਂ ਕਹਿੰਦੇ
ਚੀਜ਼ ਨਹੀਂ ਵੀ ਆਪਣੀ ਗੱਡੀ ਕਿੱਥੇ ਚੱਲਦੀ ਹੈ,
ਠੀਕ ਆ, ਅੱਛਾ
GPS ਦਾ ਦੱਸਣਾ ਨਹੀਂ ਲੱਗਿਆ ਹੈ।
GPS ਵਾਲਾ ਆਪਾਂ ਕੋਈ ਉਹ ਨਹੀਂ।
ਚਲੋ ਉੱਥੇ ਤੱਕ।
ਹਾਂ,
ਤੇ ਜਾਂਦੇ ਜਾਂਦੇ ਗੋਲਡੀ ਬਾਈ, ਕੋਈ ਆਪਣੇ ਬਾਰੇ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਹਾਡੇ ਲਈ ਹੀ ਕਿਉਂ ਆਉਣ ਉਹ,
ਸਾਡੇ ਕੋਲੇ ਵੀਰੇ ਤਾਂ ਹੁਣ
ਬੈਸਟ ਸਰਵਿਸ ਤੁਹਾਡੀ ਕੀ ਆ, ਤੁਸੀਂ ਜਾਂਦੇ ਜਾਂਦੇ ਇਹ ਜ਼ਰੂਰ ਦੱਸੋ ਜੀ।
ਵੀਰੇ ਸਾਡੀ ਫਰਮ ਰਜਿਸਟਰਡ ਆ, ਵਿਦ GST number ਸਾਡੇ ਕੋਲੇ ਆ, ਕੋਈ ਫੇਕ ਕੰਮ ਨਹੀਂ ਹੈਗਾ, ਠੀਕ ਹੈ। ਅਸੀਂ ਘਰ ਦੇ ਵਿੱਚ ਬਹਿ ਕੇ ਕੰਮ ਕਰਦੇ ਹਾਂ, ਕੋਈ ਇਹ ਨਹੀਂ ਹੈਗਾ ਵੀ ਅੱਜ ਇੱਥੇ ਚੱਕ ਜੁੱਲੀ ਬਿਸਤਰਾ ਚੱਕ ਕੇ ਲੈ ਗਏ, ਕੱਲ੍ਹ ਨੂੰ ਕਿਤੇ ਹੋਰ ਮਿਲਾਂਗੇ, ਠੀਕ ਹੈ। ਦੂਜੇ ਨੰਬਰ 'ਤੇ ਗੱਲ ਇਹ ਹੈ ਵੀਰੇ, ਜਿਵੇਂ ਕਸਟਮਰ ਆ, ਹੁਣ ਕਸਟਮਰ ਨੇ ਕੋਈ ਵੀ ਆਪਦੇ ਨਵੇਂ ਸਪੋਜ਼ ਕਰੋ ਫੋਰਚੂਨਰ ਨਵੀਂ ਲੈਣੀ ਆ ਕਸਟਮਰ ਨੇ, ਠੀਕ ਆ। ਕਸਟਮਰ ਨੇ ਕਿ 60-65 ਲੱਖ ਰੁਪਈਆ ਲਾਉਣਾ, ਠੀਕ ਹੈ। ਅਸੀਂ ਕਹਿੰਦੇ ਵੀ 60-65 ਲੱਖ ਦਾ ਵਿਆਜ ਦੇਖੋ ਤੁਸੀਂ ਤੁਹਾਡਾ ਕਿੰਨਾ ਹੋ ਗਿਆ, ਅਤੇ ਉਸ ਤੋਂ ਬਾਅਦ ਸਰਵਿਸ ਕਰਾਉਣੀ, ਹਰੇਕ ਸਾਲ ਇਹਦੀ ਪੇਮੈਂਟ ਘੱਟਦੀ ਰਹਿਣੀ ਆ, ਠੀਕ ਆ। ਹਰੇਕ ਸਾਲ ਇਹਦਾ ਰੇਟ ਘੱਟਦਾ ਰਹਿਣਾ ਗੱਡੀ ਦਾ। ਤਾਂ ਅਸੀਂ ਕਹਿੰਦੇ ਹਾਂ ਅਗਲੇ ਨੂੰ ਵੀ ਉਹ ਸਿਸਟਮ ਨੂੰ ਸੋਚ ਕੇ ਤੁਸੀਂ ਗੱਡੀ ਜੇ ਕੋਈ ਲੈਣੀ ਆ ਰੈਂਟ ਦੇ ਉੱਤੇ ਹੀ ਲਓ, ਸਾਡੇ ਨਾਲ ਨਹੀਂ ਲੈਣੀ ਤਾਂ ਕਿਸੇ ਤੋਂ ਵੀ, ਤਾਂ ਰੈਂਟ ਦੇ ਉੱਤੇ ਹੀ ਤੁਹਾਡੇ ਲਈ ਬੈਨੀਫਿਟ ਆ।
ਚਲੋ, ਕਿ ਇਹ ਵੀ ਮਾਰਕੀਟ ਦੇ ਵਿੱਚ ਕਾਫੀ ਚੱਲ ਰਿਹਾ ਵੀ ਨਾ ਤੁਹਾਡੇ ਜਿਵੇਂ ਕੰਪੀਟੀਟਰ ਨੇ ਕਈ, ਤੇ ਕਸਟਮਰ ਗੱਡੀ ਬੁਕਿੰਗ ਕਰਾ ਦਿੰਦਾ ਤੇ ਉਹਨੂੰ ਦੱਸਦੇ ਫੋਟੋਆਂ ਦਿਖਾ ਦਈਦੀਆਂ ਨੇ ਜੇ ਉਹ, ਪਰ ਜਦੋਂ ਗੱਡੀ ਅਗਲੇ ਲਵੇ ਪਹੁੰਚਦੀ ਆ ਉਹ ਗੱਡੀ ਕੋਈ ਹੋਰ ਹੁੰਦੀ ਆ, ਤੇ ਉਹਦੇ ਵਿੱਚ ਤੁਹਾਡੇ ਜਿਹੜੇ ਕੰਪੀਟੀਟਰ ਨੇ ਉਹ ਇਹ ਲੈਣ ਵਾਲੇ ਤੇ ਉਹ ਬਹਾਨੇ ਲਾ ਦਿੰਦੇ ਨੇ ਉਹ ਚਲੀ ਗਈ ਜੀ ਜਾਂ ਜੇ ਹੋ ਗਿਆ ਉਹਦਾ ਉਹ ਹੋ ਗਿਆ। ਤੁਸੀਂ ਕਸਟਮਰ ਨੂੰ ਇੱਦਾਂ ਤਾਂ ਨਹੀਂ ਕਰਦੇ, ਮਤਲਬ ਕੋਈ ਲਾਂਭੇ ਵਾਲੀ ਗੱਲ?
ਨਹੀਂ, ਆਪਣੀ ਜੋ ਵੀ ਡੀਲ ਹੁੰਦੀ ਆ ਸਾਫ਼ ਸੁਥਰੀ ਹੁੰਦੀ ਆ। ਜਿਵੇਂ ਸਾਡੇ ਕੋਲ ਕੋਈ ਗੱਡੀ ਹੈਗੀ ਆ ਅਵੇਲੇਬਲ ਹੈਗੀ ਆ ਉਸ ਟਾਈਮ 'ਤੇ, ਤਾਂ ਅਸੀਂ ਦੱਸ ਦਿੰਦੇ ਹਾਂ ਵੀ ਵੀਰੇ ਸਾਡੇ ਕੋਲ ਆਹ ਤਿੰਨ ਗੱਡੀਆਂ ਅਵੇਲੇਬਲ ਨੇ, ਤੁਸੀਂ ਇਹਨਾਂ 'ਚੋਂ ਡੀਲ ਬਣਾ ਲਓ।
ਨੰਬਰ ਦਿਖਾ ਕੇ
ਕੋਈ ਕਸਟਮਰ ਨੂੰ ਜਿਹੜੀ ਗੱਡੀ ਪਸੰਦ ਆਉਂਦੀ ਹੈ, ਬਕਾਇਦਾ ਨੰਬਰ ਦੇ ਤੌਰ 'ਤੇ ਆਪਾਂ ਦੱਸ ਦਿੰਦੇ ਹਾਂ ਵੀ ਇਹ ਨੰਬਰ ਗੱਡੀ ਮਿਲੂ ਤੁਹਾਨੂੰ ਅਤੇ ਇੰਨੀ ਤਰੀਕ ਨੂੰ ਇੰਨੇ ਵਜੇ ਤੁਹਾਡੇ ਕੋਲ ਗੱਡੀ ਇਹ ਨੰਬਰ ਦੀ ਪਹੁੰਚ ਜੂਗੀ। ਆਪਣਾ ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਗੱਡੀ ਦਿਖਾਤੀ ਹੋਰ ਅਤੇ ਭੇਜਤੀ ਹੋਰ, ਉਹ ਤਾਂ ਫਿਰ ਖਰਾਬ ਕਰਨ ਵਾਲਾ ਕੰਮ ਹੋ ਗਿਆ। ਬੰਦਾ ਇਸ ਵਾਰ ਸਾਡੇ ਤੋਂ ਗੱਡੀ ਲੈ ਲਊਗਾ, ਅੱਗੇ ਤੋਂ ਨਹੀਂ ਲਊਗਾ, ਅੱਗੇ ਤੋਂ ਕਹੂਗਾ ਵੀ ਇਹ ਤਾਂ ਯਾਰ ਇੱਦਾਂ ਕਰਦੇ ਨੇ। ਸੋ ਆਪਣਾ ਇਸ ਚੀਜ਼ ਨੂੰ ਤਾਂ ਬਿਲਕੁਲ ਵੀ ਪ੍ਰੈਫਰ ਨਹੀਂ ਕਰਦੇ ਵੀ ਆਪਾਂ ਗੱਡੀ ਹੋਰ ਦਿਖਾ ਕੇ ਅਤੇ ਗੱਡੀ ਹੋਰ ਦੇ ਦਈਏ ਆਪਾਂ।
ਗੋਲਡੀ ਬਾਈ, ਸਾਡੇ Malwa Munch ਚੈਨਲ ਦੇ ਥਰੂ ਜੇ ਤੁਹਾਡੇ ਲਵੇ ਕੋਈ ਬੁਕਿੰਗ ਆਉਂਦੀ ਆ ਸੀਜ਼ਨ ਦੇ ਵਿੱਚ ਜਾਂ ਕੁਛ, ਉਹਨੂੰ ਕੀ ਖਾਸ ਡਿਸਕਾਊਂਟ ਕੀ ਮਿਲੂਗਾ?
ਖਾਸ ਡਿਸਕਾਊਂਟ ਵੀਰੇ ਤੁਸੀਂ ਦੱਸ ਦਿਓ, ਜਿਹੜਾ ਤੁਸੀਂ ਕਹੋਗੇ ਤੁਹਾਡੀ ਗੱਲ ਸਿਰ ਮੱਥੇ।
ਚਲੋ ਦਰਸ਼ਕੋ, ਜੇ ਕੋਈ ਸਾਡੇ ਨਾਲ NRI ਭਰਾ ਜੁੜੇ ਹੋਏ ਨੇ ਤਾਂ ਸਾਡੇ ਥਰੂ ਕਰਾਇਓ, ਤੁਹਾਨੂੰ ਵਧੀਆ ਫਾਇਦਾ ਕਰਾਵਾਂਗੇ।
ਅਗਰ ਤੁਹਾਡੇ ਥਰੂ Malwa Munch ਕਹਿ ਕੇ ਕੋਈ ਬਾਈ ਬੁਕਿੰਗ ਕਰਵਾਉਂਦਾ ਤਾਂ ਅਸੀਂ ਉਹਨਾਂ ਨੂੰ 10,000 ਰੁਪਏ ਡਿਸਕਾਊਂਟ ਦੇਵਾਂਗੇ।
ਕਿਆ ਬਾਤ ਹੈ। ਤੇ ਬਾਈ ਤੁਸੀਂ ਸਾਡੇ Malwa Munch ਚੈਨਲ ਤੇ ਆਏ, ਟਾਈਮ ਕੱਢਿਆ, ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਮੈਂ
ਬਿਗ ਡੈਡੀ।
ਤੁਹਾਡੇ ਬਿਗ ਡੈਡੀ luxury ਕਾਰ ਵਾਲਿਆਂ ਦੀ ਉਹ ਕੀਤਾ, ਸ਼ੂਟ ਕੀਤਾ, ਮਤਲਬ ਦੱਸਿਆ ਦਰਸ਼ਕਾਂ ਨੂੰ। ਮਾੜਾ ਜਿਹਾ ਸਾਡੇ Malwa Munch ਦਾ ਵੀ ਤੁਸੀਂ ਜ਼ਰੂਰ ਉਹ ਕਰੋ ਵੀ ਲਾਈਕ, ਸਬਸਕ੍ਰਾਈਬ ਸਾਡੇ ਚੈਨਲ ਨੂੰ ਵੀ।
ਬਹੁਤ ਸੋਹਣਾ ਚੈਨਲ ਆ ਬਾਈ ਦਾ, ਬਹੁਤ ਸੋਹਣਾ ਉਪਰਾਲਾ ਗਾ, ਠੀਕ ਹੈ। ਜੋ ਵੀ ਸੱਚ ਹੁੰਦਾ ਉਹਨੂੰ ਸਾਹਮਣੇ ਲੈ ਕੇ ਆਉਂਦਾ ਗਾ। ਅਤੇ ਇਹ ਚੈਨਲ ਨੂੰ ਸੁਣਦੇ ਰਹੋ, ਬਾਈ ਦੀਆਂ ਗੱਲਾਂ ਨੋਟਿਸ ਕਰੋ, ਜ਼ਿੰਦਗੀ ਦੇ ਵਿੱਚ ਕੁਝ ਸਿੱਖਣ ਨੂੰ ਮਿਲੂਗਾ। ਅਤੇ ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਲਾਈਕ ਕਰੋ, ਠੀਕ ਹੈ ਵੀਰੇ।
ਅਤੇ ਹਰੇਕ ਇੱਕ NRI ਭਰਾ ਸਾਨੂੰ ਇੱਕ ਵਾਰ ਸਾਨੂੰ ਮੌਕਾ ਜ਼ਰੂਰ ਦਈਓ।